21 ਜੂਨ, ਜਿੱਥੇ ਕਿ ਪੂਰੇ ਦੇਸ਼ ਭਰ ਦੇ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਜੇਕਰ ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪਠਾਨਕੋਟ ਦੇ ਸਰਨਾ, ਜਿੱਥੇ ਏਕਲ ਅਭਿਆਨ ਸੰਸਥਾ ਤੇ ਕੁਝ ਹੋਰ ਸੰਸਥਾਵਾਂ ਨਾਲ ਜੁੜ ਕੇ ਜਿਹੜਾ ਇਹ ਦਿਵਸ ਮਨਾਉਂਦੀਆਂ ਹੋਈਆਂ ਨਜ਼ਰ ਆਈਆਂ ਨੇ। ਤਸਵੀਰਾਂ ਜਿਹੜੀਆਂ ਹਲਚਲ ਪੰਜਾਬ ਤੇ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਸੀਐਮ ਯੋਗਾਸ਼ਾਲਾ ਦੇ ਜਿਹੜੇ ਸ਼ੰਕਰ ਨੇ, ਜਿਹੜੇ ਕਿ ਟ੍ਰੇਨਰ ਨੇ, ਯੋਗਾ ਸਿਖਾਉਂਦੇ ਨੇ, ਉਹਨਾਂ ਦੇ ਵੱਲੋਂ ਕਿਵੇਂ ਜਿਹੜਾ ਔਰਤਾਂ ਨੂੰ ਯੋਗਾ ਸਿਖਾਇਆ ਜਾ ਰਿਹਾ, ਜਿਹਦੇ ਵਿੱਚ ਵੱਧ ਚੜ੍ਹ ਕੇ ਔਰਤਾਂ ਉੱਥੇ ਪਹੁੰਚਦੀਆਂ ਨੇ ਸਰਨਾ ਵਿਖੇ, ਜਿੱਥੇ ਉਹਨਾਂ ਵੱਲੋਂ ਯੋਗਾ ਕਰਵਾਇਆ ਜਾ ਰਿਹਾ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਡੇਲੀ ਰੂਟੀਨ ਦੇ ਵਿੱਚ ਅਸੀਂ ਆਪਣੇ ਵੱਖ-ਵੱਖ ਕੰਮ ਕਾਰਾਂ ਦੇ ਲਈ ਟਾਈਮ ਦਿੰਦੇ ਹਾਂ, ਪਰ ਆਪਣੀ ਬੋਡੀ ਨੂੰ ਫਿਟ ਐਂਡ ਫਾਈਨ ਰੱਖਣ ਦੇ ਵਾਸਤੇ ਸਾਨੂੰ ਕੁਝ ਪਲ ਜਿਹੜੇ ਆ ਯੋਗਾ ਦੇ ਲਈ ਵੀ ਜਿਹੜੇ ਜ਼ਰੂਰ ਜਿਹੜੇ ਦੇਣੇ ਚਾਹੀਦੇ ਨੇ, ਤਾਂ ਜੋ ਅਸੀਂ ਬਿਮਾਰੀਆਂ ਤੋਂ ਰਾਹਤ ਜਿਹੜਾ ਹੋ ਸਕੇ ਤੇ ਬਿਮਾਰੀਆਂ ਆਪਣੇ ਸਰੀਰ ਤੋਂ ਜਿਹੜੀਆਂ ਦੂਰ ਜਿਹੜੀਆਂ ਭਜਾ ਸਕੀਏ। ਇਸ ਮੌਕੇ ਇਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
जय श्री राम जी। आज पठानकोट में संभाग पंजाब आंचल पठानकोट के माध्यम से और एकल संस्था का नाम है, इस संस्था के माध्यम से हम आज अंतर्राष्ट्रीय योग दिवस मना रहे हैं, जिसमें हमारी पठानकोट की आंचल टोली और हमारे संच प्रमुख और अलग अलग जगह में जो आचार्य अपने विद्यालय चला रहे हैं, वो यहाँ पे उपस्थित हैं और सरना के कुछ लोकल लोग हैं। तो हम आज इस मौके पर लोगों को यही संदेश देना चाहते हैं कि ना केवल आज तक ही इस कार्यक्रम को सीमित रखें, अपने डेली की रूटीन लाइफ में इसको अपनाएं और अपने जीवन को स्वस्थ बनाएं। राम राम।
ਨਮਸਕਾਰ ਜੀ, ਮੇਰਾ ਨਾਮ ਰਿਸ਼ੂ ਦੇਵੀ ਹੈ। ਮੈਂ ਪਠਾਨਕੋਟ ਤੋਂ ਹੀ ਰਹਿਣ ਵਾਲੀ ਹਾਂ। ਤੇ ਯੋਗ ਅਗਰ ਅਸੀਂ ਜ਼ਿੰਦਗੀ ਵਿੱਚ ਜੀਣਾ ਹੈ ਤੇ ਯੋਗ ਇੱਕ ਸਾਡਾ ਅਹਿਮ ਪਾਰਟ ਹੈ। ਜੇ ਅਗਰ ਅਸੀਂ ਤੰਦਰੁਸਤ ਰਹਿਣਾ ਚਾਹੁੰਦੇ ਤਾਂ ਯੋਗ ਬਹੁਤ ਜ਼ਰੂਰੀ ਹੈ ਔਰ ਸਾਨੂੰ ਨਿਯਮਿਤ ਰੂਪ ਵਿੱਚ ਯੋਗ ਕਰਨਾ ਹੀ ਚਾਹੀਦਾ ਹੈ। ਸਰੀਰ ਨੂੰ ਤੰਦਰੁਸਤ ਰੱਖਣ ਲਈ ਯੋਗ ਕਰਨਾ ਹੀ ਚਾਹੀਦਾ। ਹਾਂ, ਲੇਡੀਜ਼ ਲਈ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਜੀਣ ਲਈ ਯੋਗ ਬਹੁਤ ਜ਼ਰੂਰੀ ਹੈ। ਲੇਡੀਜ਼ ਨੂੰ ਹਰ ਪ੍ਰਕਾਰ ਦੀ ਪ੍ਰੋਬਲਮ ਆਂਦੀ ਹੈ, ਕੰਮ ਕਰਦੇ ਹੋਏ ਝੁਕਣਾ, ਉੱਠਣਾ, ਪ੍ਰੈਗਨੈਂਟ ਲੇਡੀ ਹੈ ਔਰ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਵੀ, ਪਹਿਲਾਂ ਵੀ ਯੋਗ ਜ਼ਰੂਰੀ ਹੈ ਔਰ ਬਾਅਦ ਵਿੱਚ ਵੀ ਯੋਗ ਜ਼ਰੂਰੀ ਹੈ। ਸਰੀਰ ਨੂੰ ਬਿਲਕੁਲ ਹਸਟ ਪੁਸ਼ਟ ਰੱਖਣ ਲਈ ਯੋਗ ਬਹੁਤ ਜ਼ਰੂਰੀ ਹੈ। ਮੈਂ ਲੋਕਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਗਰ ਅਸੀਂ ਤੰਦਰੁਸਤ ਰਹਿਣਾ ਹੈ ਤੇ ਯੋਗ ਜ਼ਰੂਰ ਕਰੀਏ। ਆਪਣੇ ਸਰੀਰ ਲਈ ਥੋੜ੍ਹਾ ਜਿਹਾ ਟਾਈਮ ਅਸੀਂ ਜ਼ਰੂਰ ਕੱਢੀਏ। ਅਸੀਂ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਕੰਮ ਲਈ ਦੌੜ ਦੌੜ, ਇਹ ਉਹ, ਕੰਮ ਲਈ, ਰੋਟੀ ਲਈ, ਲੇਕਿਨ ਆਪਣੇ ਸਰੀਰ ਲਈ ਸਾਡੇ ਕੋਲ ਟਾਈਮ ਨਹੀਂ ਹੈ। ਥੋੜ੍ਹਾ ਜਿਹਾ ਟਾਈਮ, ਚਾਹੇ ਅੱਧਾ ਘੰਟਾ ਹੀ ਅਸੀਂ ਰੋਜ਼ ਆਪਣੇ ਸਰੀਰ ਲਈ ਨਿਕਾਲੀਏ।
ਅੱਜ ਦੇ ਇਸ ਵਿਸ਼ਵ ਯੋਗ ਦਿਵਸ ਦੇ ਉਪਲਕਸ਼ ਦੇ ਵਿੱਚ ਸਾਡੇ ਏਕਲ ਵਿਦਿਆਲਿਆ ਫਾਊਂਡੇਸ਼ਨ ਆਫ ਇੰਡੀਆ, ਏਕਲ ਅਭਿਆਨ ਦੀ ਤਰਫ ਤੋਂ ਪਠਾਨਕੋਟ ਅੰਚਲ ਦੇ ਸਾਰੇ ਕਾਰਜਕਰਤਾ ਜਿਹੜੇ ਅੱਜ ਸਰਨਾ ਸੰਚ ਦੇ ਵਿੱਚ ਇਕੱਠੇ ਹੋਏ ਨੇ ਯੋਗ ਦਿਵਸ ਮਨਾਉਣ ਦੇ ਲਈ, ਔਰ ਸਾਰੇ ਹੀ ਸਾਡੇ ਆਚਾਰਿਆ ਦੀਦੀ ਜਾਂ ਸਾਰੇ ਕਾਰਜਕਰਤਾ, ਸਮਿਤੀ ਦੇ ਲੋਕ ਇੱਥੇ ਯੋਗ ਦਿਵਸ ਜਿਹੜਾ ਹੈਗਾ ਅਸੀਂ ਉਹ ਮਨਾ ਰਹੇ ਹਾਂ। ਜਿਸ ਤਰ੍ਹਾਂ ਵਿਸ਼ਵ ਭਰ ਦੇ ਵਿੱਚ ਸਵਾਸਥ ਦੇ ਲਈ, ਆਪਣੇ ਆਪ ਨੂੰ ਠੀਕ ਰੱਖਣ ਦੇ ਲਈ ਔਰ ਇੱਕ ਯੋਗ ਦਾ ਆਪਣੀ ਸੰਸਕ੍ਰਿਤੀ ਦਾ ਮੈਸੇਜ ਪੂਰੀ ਦੁਨੀਆ ਦੇ ਵਿੱਚ ਦੇਣ ਲਈ ਯੋਗ ਦਿਵਸ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਔਰ ਉਸੇ ਉਪਲਕਸ਼ ਦੇ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕਰੀਬ ਮੇਰੇ ਖਿਆਲ 200 ਦੇ ਕਰੀਬ ਭੈਣਾਂ ਸਾਡੀਆਂ ਅੱਜ ਯੋਗ ਕਰਕੇ ਯੋਗ ਦਿਵਸ ਨੂੰ ਮਨਾ ਰਹੀਆਂ ਔਰ ਨਾਲ ਦੇ ਨਾਲ ਇਹ ਸੰਦੇਸ਼ ਦੇ ਰਹੀਆਂ ਕਿ ਯੋਗ ਰੱਖੇ ਨਿਰੋਗ। ਯੋਗਾ ਸਿਹਤ ਦੇ ਲਈ, ਮਨ ਦੇ ਲਈ, ਤਨ ਦੇ ਲਈ, ਜਿਸ ਤਰ੍ਹਾਂ ਸਰੀਰ ਦੇ ਲਈ ਅਨਾਜ ਖਾਂਦੇ ਹਾਂ, ਰੋਟੀ ਖਾਂਦੇ ਹਾਂ, ਖੁਰਾਕ ਉਨੀ ਅੱਛੀ ਹੈ, ਉਸੇ ਤਰ੍ਹਾਂ ਜਿਹੜੀ ਤੁਹਾਡੀ ਅਧਿਆਤਮਿਕ ਜਾਂ ਤੁਹਾਡੀ ਇੱਕ ਸਪਿਰਚੁਅਲ ਗਰੋਥ ਹੈ ਜਾਂ ਜਿਹੜੀ ਤੁਹਾਡੀ ਇੱਕ ਫਿਜ਼ੀਕਲ ਸਟਰੈਂਥ ਹੈ, ਉਹਦੇ ਲਈ ਯੋਗਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਯੋਗ ਦੇ ਨਾਲ ਤੁਹਾਡੀ ਫਲੈਕਸੀਬਿਲਟੀ ਜਿਹੜੀ ਹੈਗੀ ਉਹ ਵੱਧਦੀ ਹੈ, ਮਨ ਦੀ ਇਕਾਗਰਤਾ ਜਿਹੜੀ ਉਹ ਵੱਧਦੀ ਹੈ ਔਰ ਮਨ ਦੀ ਸ਼ੁੱਧੀ, ਵਿਚਾਰਾਂ ਦੀ ਸ਼ੁੱਧੀ, ਆਤਮਾ ਦੀ ਸ਼ੁੱਧੀ ਉਹ ਯੋਗ ਦੇ ਨਾਲ ਹੁੰਦੀ ਹੈ।